ਧਾਰੀਵਾਲ ਮੈਡੀਕਲ ਸਟੋਰਾਂ ਤੇ ਰੇਡ। ਧਾਰੀਵਾਲ ਮੈਡੀਕਲ ਸਟੋਰ ਤੇ ਡਰੱਗ ਇੰਸਪੈਕਟਰ ਤੇ ਪੁਲਿਸ ਨੇ ਸਾਂਝੇ ਤੌਰ ਤੇ ਰੇਡ ਕੀਤੀ, ਜਿਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਡਰੱਗ ਇੰਸਪੈਕਟਰ ਨੇ ਦੱਸਿਆ ਕਿ ਇਸ ਮੈਡੀਕਲ ਸਟੋਰ ਦੀ ਸ਼ਿਕਾਇਤ ਹੋਈ ਸੀ, ਇਹ ਨਸ਼ੇ ਦਾ ਕਾਰੋਬਾਰ ਕਰਦਾ ਹੈ, ਜਿਸ ਦੇ ਆਧਾਰ ਤੇ ਅਸੀਂ ਅੱਜ ਇਸ ਮੈਡੀਕਲ ਸਟੋਰ ਤੇ ਰੇਡ ਕੀਤੀ ਹੈ ਅਤੇ ਜੋ ਦਵਾਈਆਂ ਅਸੀਂ ਦੇਖੀਆਂ ਹਨ, ਉਹਨਾਂ ਦੇ ਬਿੱਲ ਇਹਨਾਂ ਦੇ ਕੋਲ ਪੂਰੇ ਪਾਏ ਗਏ ਹਨ ਅਤੇ ਇੱਕ ਦਵਾਈ ਹੈ ਜਿਸ ਦਾ ਬਿੱਲ ਇਹਨਾਂ ਦੇ ਕੋਲ ਨਹੀਂ ਹੈ। ਅਸੀਂ ਇਹਨਾਂ ਨੂੰ ਸਮਾਂ ਦੇ ਦਿੱਤਾ ਹੈ ਕਿ ਤੁਸੀਂ ਇਸ ਸਮੇਂ ਦੇ ਅੰਦਰ ਆਪਣਾ ਬਿੱਲ ਦਿਖਾ ਦਿਓ। ਜਦ ਇਸ ਚੈਕਿੰਗ ਸੰਬੰਧੀ ਮੈਡੀਕਲ ਸਟੋਰ ਦੇ ਮਾਲਕ ਸਤੀਸ਼ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮੇਰੇ ਕੋਲ ਜੋ ਦਵਾਈਆਂ ਮਿਲੀਆਂ ਸਨ, ਉਹਨਾਂ ਦੇ ਪੂਰੇ ਬਿੱਲ ਹਨ ਅਤੇ ਅਸੀਂ ਬਿੱਲ ਦਿਖਾ ਦਿੱਤੇ ਹਨ, ਪਰ ਇੱਕ ਦਵਾਈ ਹੈ ਜਿਸ ਦਾ ਬਿੱਲ ਸਾਡੇ ਕੋਲ ਕਿਤੇ ਰੱਖਿਆ ਗਿਆ ਹੈ। ਅਸੀਂ ਉਹਨਾਂ ਕੋਲ ਸਮਾਂ ਮੰਗਿਆ ਸੀ ਅਤੇ ਸਾਨੂੰ ਉਹਨਾਂ ਨੇ ਸਮਾਂ ਦੇ ਦਿੱਤਾ ਹੈ ਕਿ ਤੁਸੀਂ ਕੱਲ੍ਹ ਤੱਕ ਇਸ ਦਵਾਈ ਦਾ ਬਿੱਲ ਦਿਖਾ ਦਿਓ। ਹੋਰ ਸਾਡੇ ਕੋਲ ਐਸੀ ਕੋਈ ਦਵਾਈ ਨਹੀਂ ਮਿਲੀ ਜੋ ਗੈਰ ਕਾਨੂੰਨੀ ਹੋਵੇ ਅਤੇ ਜਿਸ ਦਾ ਸਾਡੇ ਕੋਲ ਬਿੱਲ ਨਾ ਹੋਵੇ।
ਇਸ ਸੰਬੰਧ ਜਿਹੜਾ ਡਰੱਗ ਸਟੋਰ ਹੈਗਾ, ਇਹਦੀ ਪੁਲਿਸ ਵੱਲੋਂ ਕੰਪਲੇਂਟ ਕੀਤੀ ਗਈ ਸੀ ਕਿ ਇਹਦੇ ਤੇ ਇਹ ਕੋਈ ਨਸ਼ਿਆਂ ਦਾ ਕੰਮ ਕਰਦਾ ਹੈਗਾ। ਇਹਦੇ ਵਿੱਚ ਦਵਾਈਆਂ ਚੈੱਕ ਕੀਤੀਆਂ ਗਈਆਂ ਹੈਗੀਆਂ ਵਾ। ਪਰਚੇਜ਼ ਜਿਹੜੀ ਹੈ ਇੱਕ ਸਟ੍ਰਿਪ ਦਾ ਨਹੀਂ ਸੀ ਉਹਨਾਂ ਨੇ ਦਿਖਾਇਆ। ਉਹਨਾਂ ਨੂੰ ਡਾਇਰੈਕਟ ਕੀਤਾ ਜਾਂਦਾ ਹੈ ਕਿ ਜਿਹੜੀ ਹੈ ਉਹ ਪਰਚੇਜ਼ ਦਾ ਰਿਕਾਰਡ ਸਬਮਿਟ ਕੀਤਾ ਜਾਵੇ ਜਲਦ ਤੋਂ ਜਲਦ। ਜੋ ਦਵਾਈਆਂ ਸੀਗੀਆਂ, ਇਹਨਾਂ ਪਰਚੇਜ਼ ਤੇ ਸੇਲ ਦਾ ਰਿਕਾਰਡ ਚੈੱਕ ਕੀਤਾ ਗਿਆ ਤੇ ਸਿਰਫ ਇੱਕ ਜਿਹੜਾ ਸਟ੍ਰਿਪ ਹੈ, ਉਹਦਾ ਪਰਚੇਜ਼ ਦਾ ਰਿਕਾਰਡ ਨਹੀਂ ਸੀ ਵਿਖਾਇਆ ਔਰ ਇਹਨਾਂ ਨੂੰ ਫਰਮ ਨੂੰ ਡਾਇਰੈਕਟ ਕੀਤਾ ਗਿਆ ਕਿ ਛੇਤੀ ਤੋਂ ਛੇਤੀ ਜਿਹੜਾ ਰਿਕਾਰਡ ਜਿਹੜਾ ਪੇਸ਼ ਕੀਤਾ ਜਾਵੇ। ਜੁਆਇੰਟ ਜਿਹੜੀ ਇੰਸਪੈਕਸ਼ਨ ਰੂਟੀਨ 'ਚ ਵੀ ਹੋ ਰਹੀ ਹੈ, ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਨਾਂ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ ਜੀ, ਮੇਰਾ ਨਾਮ ਸਤੀਸ਼ ਕੁਮਾਰ ਸ਼ਰਮਾ ਹੈ। ਸ਼ੰਕਰ ਮੈਡੀਕਲ ਸਟੋਰ ਮੇਰੀ ਦੁਕਾਨ ਦਾ ਨਾਮ ਆ। ਤੇ ਪੁਲਿਸ ਨੇ ਪਲੱਸ ਸਾਡੇ ਡਰੱਗ ਇੰਸਪੈਕਟਰ ਸਾਹਿਬ ਆਏ ਸੀ, ਉਹਨਾਂ ਨੇ ਮੇਰੇ ਦੁਕਾਨ ਦੀ ਤਲਾਸ਼ੀ ਲਈ ਹੈ। ਤਲਾਸ਼ੀ ਦੇ ਵਿੱਚ ਕੋਈ ਚੀਜ਼ ਉਹਨਾਂ ਨੂੰ ਬਰਾਮਦ ਨਹੀਂ ਹੋਈ। ਜਿਹੜੀਆਂ ਉਹਨਾਂ ਨੇ ਤਿੰਨ ਚ ਆਈਟਮਾਂ ਮੇਰੇ ਕੋਲ ਕੀਤੀਆਂ ਸੀ, ਉਹਨਾਂ ਦੇ ਮੈਂ ਬਿੱਲ ਪ੍ਰੋਡਿਊਸ ਕਰ ਦਿੱਤੇ ਆ। ਇੱਕ ਚੀਜ਼ ਦਾ ਬਿੱਲ ਦਾ ਨਹੀਂ ਹੈਗਾ, ਉਹ ਬਿੱਲ ਕੋਈ ਪਹਿਲਾਂ ਪਰਚੇਜ ਕੀਤੀ, ਉਹਦਾ ਵੀ ਬਿੱਲ ਉਹਨਾਂ ਨੇ ਟਾਈਮ ਦਿੱਤਾ ਵੀ ਕੱਲ ਸਵੇਰ ਤੱਕ ਬਿੱਲ ਦੇ ਦਿਓ। ਨਹੀਂ, ਉਹ ਕਿਸੇ ਨੇ ਕੰਪਲੇਂਟ ਕੀਤੀ ਦੀ ਆ ਜੀ ਤੇ ਉਹਦੇ ਕਰਕੇ ਉਹਨਾਂ ਰੇਡ ਕੀਤੀ ਹੈ ਜੀ।